ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੰਧੂ ਕਲਾਂ, ਸੰਧੂ ਕਲਾਂ ਪਿੰਡ ਬਰਨਾਲੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਤਪਾ ਪੈਂਦੀ ਹੈ। ਭਦੌੜ ਤੋਂ ਤਪੇ ਵਾਲੀ ਸੜਕ ਦੇ ਉੱਤੇ ਇਹ ਪਿੰਡ ਆਉਂਦਾ ਹੈ, ਨੇੜੇ ਭਦੌੜ ਵੀ ਇਹਦੇ ਰਹਿ ਜਾਂਦਾ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਇਹ ਭਰਾ ਵੀ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਗਾਵਾਂ ਤੇ ਮੱਝਾਂ ਵਿਕਰੀ ਵਾਲੀਆਂ ਹੁੰਦੀਆਂ। ਪੰਜ ਨਗ ਅੱਜ ਦੀ ਵੀਡੀਓ 'ਚ ਦਿਖਾਊਂਗਾ, ਜਿਹਦੇ 'ਚ ਮੱਝਾਂ ਦੋਨੇ ਹੀ ਸੂਈਆਂ ਸਵਾਈਆਂ, ਗਾਵਾਂ ਦੋਨੇ ਗੱਭਣ। ਇੱਕ ਇੱਧਰ ਦੋਸਤੋ ਵੈੜ ਖੜੀ ਹੈ, ਇਹ ਵੀ ਆਪਾਂ ਇਹਦੇ ਬਾਰੇ ਵੀ ਜਾਣਕਾਰੀ ਬਾਈ ਤੋਂ ਲਵਾਂਗੇ, ਇਸੇ ਤੋਂ ਸ਼ੁਰੂਆਤ ਕਰ ਲਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖ ਲਿਓ। ਨਗ ਜਿਹੜਾ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ ਆ ਕੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਆਓ ਮਿਲਦੇ ਆਂ ਤੇ ਪਹਿਲਾਂ ਇਸ ਵੈੜ ਬਾਰੇ ਜਾਣਕਾਰੀ ਲੈ ਲੈਂਦੇ ਆਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਹੈ ਜੀ ਭਰਪੂਰ ਸਿੰਘ।
ਠੀਕ ਹੈ।
ਫੋਨ ਨੰਬਰ ਹੈਗਾ 99154 66734।
ਠੀਕ ਹੈ ਭਰਪੂਰ ਬਾਈ, ਵਪਾਰ ਦਾ ਕੰਮ ਆਪਾਂ ਕਰ ਰਹੇ ਹਾਂ ਨਾ?
ਹਾਂਜੀ।
ਗਾਵਾਂ ਮੱਝਾਂ ਦੋਨੇ ਤਰ੍ਹਾਂ ਦੇ ਪਸ਼ੂ ਆਉਂਦੇ ਨੇ?
ਹਾਂ, ਗਾਵਾਂ ਮੱਝਾਂ ਦੋਨੇ ਤਰ੍ਹਾਂ ਦੇ ਚੰਗੇ ਡੰਗਰ ਆਪਣੇ ਕੋਲੇ ਹੁੰਦੇ ਜੀ।
ਠੀਕ ਹੈ, ਪਹਿਲੇ ਨੰਬਰ ਤੇ ਵੈੜ ਦਿਖਾ ਦਿੰਨੇ ਆ ਬਾਈ, ਕੀ ਡਿਟੇਲ ਹੈ ਇਹਦੀ?
ਇਹ ਹੈ ਜੀ 5 ਮਹੀਨਿਆਂ ਦੀ ਗੱਭਣ ਆ ਵੱਛੀ, ਦੋ ਦੰਦ ਆ ਜੀ।
ਚੈੱਕ ਪਾਸ ਹੈ?
ਹਾਂਜੀ, ਅਗਲਾ ਆਪਦੀ ਕਰਾ ਕੇ ਲਿਆ।
ਕੀ ਰੇਟ ਰਹੂਗਾ ਇਹਦਾ?
ਇਹਦਾ ਬਸ ਲੈਣ ਦੇਣ 47,000 ਰੁਪਏ ਰਹੂ ਜੀ।
ਠੀਕ ਹੈ, ਤੋਰ ਦਈਏ ਮਾੜਾ ਇਹਨੂੰ ਬਾਈ।
ਹਾਂਜੀ।
ਦੋਸਤੋ ਦੋ ਦੰਦ ਹੈ, 47,000 ਰੇਟ ਹੈ, 5 ਮਹੀਨਿਆਂ ਦੀ ਚੈੱਕ ਪਾਸ ਹੈ, ਰੁੱਤ ਚ ਸੂਊਗੀ, 4 ਮਹੀਨੇ ਬਾਕੀ ਹੈ, ਠੰਡ ਚ ਸੂਣਾ, ਡਿਮਾਂਡ 47,000। ਮੋੜ ਲਿਓ ਬਾਈ ਇੱਥੋਂ ਹੀ ਭਾਵੇਂ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਦੋ ਦੰਦ ਵੱਛੀ, 5 ਮਹੀਨਿਆਂ ਦੀ ਗੱਭਣ, ਚੈੱਕ ਪਾਸ, ਥਣ ਚਾਰ ਹੀ ਦਿਸਦੇ ਆ, ਬਾਕੀ ਜੋ ਸਟਰਕਚਰ ਆ ਉਹ ਤੁਹਾਡੇ ਸਾਹਮਣੇ ਹੈ। ਬਾਹਰ ਧੁੱਪ ਹੈ, ਉਹਦੇ ਕਰਕੇ ਪਸ਼ੂ ਅੰਦਰ ਨੂੰ ਥੋੜਾ ਖਿੱਚਦਾ, ਹਵਾਨਾ ਬਣਾਉਣਾ ਸ਼ੁਰੂ ਕੀਤਾ ਹੋਇਆ ਵੱਛੀ ਨੇ। ਇਦੂੰ ਅੱਗੇ ਇੱਕ ਝੋਟੀ ਬਾਈ ਕੋਲ ਵਿਕਰੀ ਵਾਲੀ, ਕਿੰਨਵਾਂ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ ਜੀ।
ਕਿੰਨਵਾਂ?
ਦੂਜਾ ਸੂਆ ਜੀ।
ਦੂਜਾ ਸੂਆ। ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਅੱਜ ਮੰਨ ਲਓ ਵੀ ਇਹਨੂੰ ਤੀਜਾ ਦਿਨ ਕਹਿ ਦੋ ਸਹੀ, ਬਸ ਪਰਸੋਂ ਆਥਣੇ ਜਿਹੀ ਸੂਈ ਹੈ ਜੀ।
ਠੀਕ ਹੈ।
ਹਾਂਜੀ।
ਅੱਛਾ, ਬੱਚਾ ਤਾਂ ਇਹਨੇ ਕੱਟੀ ਦਿੱਤੀ ਹੈ ਨਾ?
ਹਾਂ, ਬੱਚਾ ਕੱਟੀ ਹੈ ਜੀ।
ਠੀਕ ਹੈ, ਕੀ ਇਹਦਾ ਰੇਟ ਰੱਖਦੇ ਹੋ ਬਾਈ, ਡਿਮਾਂਡ ਕੀ ਹੈ ਜੀ?
ਇਹਦੀ ਡਿਮਾਂਡ ਹੈਗੀ ਜੀ 2.5 ਲੱਖ ਰੁਪਿਆ। ਪਲੂਣ ਦਾ ਦੁੱਧ ਰਿਹਾ ਮੰਨ ਲਓ ਵੀ 19 ਕਿਲੋ। ਐਤਕੀ ਉਮੀਦ ਹੈ ਇਹਦੀ 21 ਕਿਲੋ।
19 ਕਿਲੋ। ਜਿਹੜੇ ਹਿਸਾਬ ਤੇ ਆਪਣਾ ਰੇਟ ਹੈ, ਜੇ ਕੋਈ ਭਰਾ ਦੁੱਧ ਤਿਆਰ ਲੈਣਾ ਚਾਹੁੰਦਾ ਕਿੰਨਾ ਕਰ ਦਿਆਂਗੇ ਤਿਆਰ ਆਪਾਂ?
ਉਹ ਆਪਾਂ ਮੰਨ ਲਓ ਵੀ 20 ਕਿਲੋ ਦੀ ਸ਼ਰਤ ਤੇ ਆਪਾਂ ਕਰ ਲਾਂਗੇ, ਬੰਦਾ ਆਪਣੇ ਨਾਲ ਬਿਆਨਾ ਕਰ ਲੇ।
ਬਿਆਨਾ ਕਰ ਲਏ, 20 ਕਿਲੋ ਦੁੱਧ ਆਪਾਂ ਤਿਆਰ ਕਰਕੇ ਵੀ ਦੇ ਦਿਆਂਗੇ।
ਹਾਂ, 20 ਕਿਲੋ ਆਪਾਂ ਚੁਆ ਕੇ ਦੇ ਦਾਂਗੇ।
ਠੀਕ ਹੈ, ਖੋਲ ਲਓ ਬਾਈ। ਸੋ ਦੋਸਤੋ, ਰੇਟ ਹਮੇਸ਼ਾ ਮਾਲਕ ਦੀ ਮਰਜ਼ੀ ਦਾ ਹੁੰਦਾ। ਝੋਟੀ ਇਹ ਸਾਰੀ ਕਾਲੀ ਦਿਸਦੀ ਹੈ, ਪੂਛ ਵੀ ਇਹਦੀ ਜਿਹੜੀ ਉਹ ਸਾਰੀ ਬਲੈਕ ਹੈ, ਬਾਕੀ ਢਾਂਚਾ ਤੁਸੀਂ ਇਹਦਾ ਦੇਖ ਸਕਦੇ ਹੋ। ਮੁੱਲ ਤੁਹਾਨੂੰ ਵੀਡੀਓ 'ਚ ਦੱਸਤਾ ਹੈ, ਬਾਕੀ ਜਿਹੜਾ ਭਰਾ ਖਰੀਦਣਾ ਚਾਹਵੇ ਉਹ ਆ ਕੇ ਮੱਝ ਦੇਖੇ, ਪਸੰਦ ਕਰੇ। ਬਾਈ ਕਹਿੰਦਾ ਵੀ ਦੁੱਧ ਜਿਹੜਾ ਉਹ 20 ਕਿਲੋ ਦੀ ਸ਼ਰਤ ਤੇ ਮਤਲਬ ਸੌਦਾ ਕਰ ਲਾਂਗੇ, ਜਦੋਂ ਦੁੱਧ ਤਿਆਰ ਹੋ ਗਿਆ ਬੇਸ਼ੱਕ ਉਦੋਂ ਤੁਸੀਂ ਮੱਝ ਲੈ ਜਾਓ, ਉਹ ਤੁਹਾਡੀ ਸਮਝ ਹੈ। ਹਾਈਟ ਲੈਂਥ ਤੁਸੀਂ ਇਹਦੀ ਵੀਡੀਓ 'ਚੋਂ ਦੇਖ ਸਕਦੇ ਹੋ, ਸਿੰਗ ਕੁੰਡਿਆਂ ਦੀ ਹੈ।
ਸੋ ਹਵਾਨਾ ਹੁਣ ਤੁਸੀਂ ਦੇਖ ਲਓ ਤੇ ਦੁਪਹਿਰ ਦੇ ਟਾਈਮ ਤੇ ਵੀਡੀਓ ਬਣਾ ਰਿਹਾ, ਟਾਈਮ ਤੁਹਾਨੂੰ ਕੋਸ਼ਿਸ਼ ਕਰੂੰਗਾ ਵਿੱਚ ਹੀ ਜਿਹੜਾ ਉਹ ਵੀਡੀਓ ਦੇ ਦਿਖਾਉਣ ਦੀ। ਇਸ ਟਾਈਮ ਦੋਸਤੋ 2:47 ਹੈ, 2:45 ਦਾ ਟਾਈਮ ਹੈ, 2:47 ਦੇ ਉੱਤੇ ਵੀਡੀਓ ਬਣਾ ਰਿਹਾ। ਉਹ ਤੁਸੀਂ ਜੱਜਮੈਂਟ ਕਰੋ ਉਹਦੇ ਹਵਾਨੇ ਦੀ ਵੀ ਇਹ ਸ਼ਾਮ ਤੱਕ ਕਿੰਨਾ ਕੁ ਭਰੂਗੀ। ਬੱਚਾ ਇਹਦੇ ਨਾਲ ਕੱਟੀ। ਹੁਣ ਬੌਲਾ ਅੰਦਾਜ਼ਾ ਕਿੰਨਾ ਕੁ ਹੋਊ ਕਿ ਨਹੀਂ ਸਰ?
ਅੱਜ 15 ਕਿਲੋ ਬੋਲਾ ਜੀ। ਹਾਂ, ਚੋ ਸਕਦਾ ਜੀ ਅਗਲਾ।
15 ਕਿਲੋ ਬੌਲਾ ਹੋਊਗਾ। ਠੀਕ ਹੈ। ਸੋ ਦੋਸਤੋ 15 ਕਿਲੋ ਬਾਈ ਕਹਿੰਦਾ ਬੌਲਾ ਹੈਗਾ।
ਹਾਂ, ਪੂਰਾ ਟੌਪ ਦੇ ਜਾਨਵਰ ਆ, ਫੁੱਲ ਬਰੀਡ ਦੇ, ਬਾਕੀ ਤੁਹਾਨੂੰ ਦੱਸੀ ਜਾਂਦੇ ਆ।
ਠੀਕ ਹੈ। ਇਹ ਤੋਂ ਅੱਗੇ ਜਿਹੜੀ ਝੋਟੀ ਬਾਈ?
ਇਹ ਹੈਗੀ ਆ ਜੀ ਪਲੂਣ।
ਕਿੰਨਵਾਂ ਪਲੂਣ ਕਿੰਨੇ ਦਿਨ ਹੋ ਗਏ ਸੂਈ ਨੂੰ?
ਪਲੂਣ ਹਲੇ ਲੈਂਦੀ ਆ ਜੀ ਦਿਨ ਇਹਦੇ ਬਾਕੀ ਆ।
ਅੱਛਾ, ਇਹ ਗੱਭਣ ਹੈ।
ਹਾਂ, ਗੱਭਣ ਹੈ।
ਠੀਕ ਹੈ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਰੇਟ ਬਸ ਫੋਨ ਤੇ ਕਰ ਦਾਂਗੇ, ਕਈ ਵਾਰੀ ਕੋਈ ਵੇਚਣ ਵੂਚਣ ਵਾਲਾ ਲੈਣਾ ਨਾ, ਕੱਚੀ ਆ ਹਲੇ, ਤਿਆਰੀ ਦੇ ਹਿਸਾਬ ਨਾਲ ਹੋ ਜੂ।
ਖੋਲ ਲਓ ਬਈ। ਓਕੇ,
ਪਰ ਇੱਕ ਗੱਲ ਦੀ ਮੈਂ ਗਰੰਟੀ ਲੈ ਲੈਣਾ ਵੀ 16 ਕਿਲੋ ਦੁੱਧ ਆਪਾਂ ਇਹ ਕੱਟੀ ਥੱਲੋਂ ਵੀ ਦੇ ਦਾਂਗੇ।
ਖੋਲ ਨਹੀਂ ਬਾਈ। ਸੋ ਦੋਸਤੋ ਦੁੱਧ ਬਾਈ ਕਹਿੰਦਾ ਵੀ ਇਹ ਵੀ ਚੰਗਾ ਦੇਊਗੀ, ਹਜੇ ਦਿਨ ਲੈਂਦੀ ਆ ਸੂਣ ਦੇ ਵਿੱਚ। ਰੇਟ ਇਹਦਾ ਫੋਨ ਤੇ ਰਹੂਗਾ। ਸਿੰਗ ਬਿਲਕੁਲ ਛੋਟੇ ਦੀ ਹੈ, ਗੋਲ ਕੁੰਡਾ ਸਿੰਗ ਆ, ਉਹ ਤੁਸੀਂ ਇੱਥੋਂ ਦੇਖ ਸਕਦੇ ਹੋ, ਨਾਲ ਹੀ ਮੁੜਿਆ ਹੋਇਆ। ਦੋਨੇ ਸਿੰਗ ਇੱਕੋ ਜਿਹੀ ਸ਼ੇਪ ਦੇ ਆ।
ਜਿਹੜਾ ਆਪ ਇਹਦਾ ਰਿਕਾਰਡ ਹੈ, ਮੰਨ ਲਓ ਵੀ ਕੋਹੇ ਨੂਰ ਦੀ ਹੈ, ਅੱਗੇ ਮੋਦੀ ਤੋਂ ਗੱਭਣ।
ਸੋ ਬਾਈ ਕਹਿੰਦਾ ਵੀ ਕੋਹੇ ਨੂਰ ਦੀ ਆਪ ਆ ਤੇ ਮੋਦੀ ਬੁੱਲ ਦਾ ਸੀਮਨ ਲੱਗਾ। ਢਾਂਚਾ ਇਹਦਾ ਤੁਸੀਂ ਵੀਡੀਓ 'ਚ ਹੁਣ ਦੇਖ ਸਕਦੇ ਹੋ। ਘੁਮਾ ਲਓ ਬਾਈ। ਸਿੰਗ ਤੁਹਾਨੂੰ ਫੇਰ ਦਿਖਾਊਂਗਾ, ਦੋਨੇ ਹੀ ਸਿੰਗ ਬਿਲਕੁਲ ਛੋਟੇ ਆ।
ਬਾਕੀ ਤੁਸੀਂ ਐਂ ਮੰਨ ਲਓ ਵੀ 29 ਮਹੀਨਿਆਂ ਦੀ ਕੱਟੀ ਸੂਪੂ, ਹਲੇ ਦੁੱਗ ਹੁਣ ਤੋੜੀ ਹੈ।
ਠੀਕ ਹੈ।
ਹਾਂਜੀ,
29 ਮਹੀਨਿਆਂ ਦੀ ਕੱਟੀ ਬਾਈ ਕਹਿੰਦਾ ਇਹ ਸੂ ਪੈਣੀ ਹੈ। ਵਜਨ ਇਹਦਾ ਤੁਸੀਂ ਦੇਖ ਸਕਦੇ ਹੋ, ਬਾਕੀ ਢਾਂਚੇ ਦੀ ਬਣਾਵਟ ਦੇਖ ਸਕਦੇ ਹੋ। ਇਹ ਤੋਂ ਅੱਗੇ ਇੱਕ ਗਾਂ ਦੋਸਤੋ ਤੁਹਾਨੂੰ ਦਿਖਾਉਣੇ ਆ, ਕ੍ਰਾਸ ਬਰੀਡ ਗਾਂ ਆ। ਜਿਹੜੀ ਇਹ ਤੋਂ ਅੱਗੇ ਬਾਈ ਗਊ ਦਿਖਾਉਣੀ ਆਪਾਂ, ਇਹ ਗੱਭਣ ਹੈ ਵੀ।
ਇਹ ਵੀ ਗੱਭਣ ਹੈ ਜੀ।
ਠੀਕ ਹੈ। ਕਿੰਨੇ ਕੁ ਦਿਨ ਲੈ ਜੂ ਸੂਣ ਚ?
ਇਹਦੇ ਮੰਨ ਲਓ ਵੀ 10 ਦਿਨ ਬਾਕੀ ਪਏ ਆ, ਪਲੂਣ ਵੱਛੀ ਹੈ, ਇਹ ਵੀ ਚਾਰ ਦੰਦ ਹੈ।
ਰੇਟ ਇਹਦਾ ਕੀ ਰਹੂਗਾ?
ਇਹਦਾ ਰੇਟ ਬਸ ਲੈਣ ਦੇਣ ਆਪਾਂ ਮੁੱਲ ਕੁਛ ਵੀ ਕਰੀ ਜਾਈਏ, 85,000 ਦੀ ਦੇ ਦਾਂ।
ਖੋਲ ਨਹੀਂ ਬਾਈ। 85,000 ਦੋਸਤੋ, ਬਹੁਤ ਵਜਨ ਹੈ ਇਹਦਾ, ਬਰੀਡ ਇਹਦੀ ਕ੍ਰਾਸ ਹੈ। ਇਹਦਾ ਥੋੜਾ ਜਿਹਾ ਤੁਸੀਂ ਇੱਕ ਉੱਪਰੋਂ ਹੱਡਾਂ ਦਾ ਫਰਕ ਦੇਖੋਗੇ, ਜਿਹੜੇ ਅਗਲੇ ਹੱਡ ਹੁੰਦੇ ਇਸ ਸਾਈਡ ਦਾ ਤੇ ਇਸ ਸਾਈਡ ਦਾ, ਇਹ ਛੋਟੇ ਹੁੰਦਿਆਂ ਤੋਂ ਕਈ ਵਾਰ ਬੱਚਾ ਡਿੱਗ ਪਏ ਤਾਂ ਉਹਦੇ ਨਾਲ ਅੰਦਰ ਨੂੰ ਠੁੱਕ ਜਾਂਦੇ ਆ ਹੱਡ। ਬਾਕੀ ਜੋ ਢਾਂਚਾ ਤੁਹਾਡੇ ਸਾਹਮਣੇ, ਭਲੂਣ ਹਵਾਨੇ ਦੇ ਉੱਤੇ ਦਿਸਦੀ ਹੋਣੀ ਹੈ। ਜਿਵੇਂ ਜਿਵੇਂ ਹੁਣ ਖੜੀ ਨੂੰ ਟਾਈਮ ਹੋ ਰਿਹਾ, ਉਹ ਸੈੱਟ ਹੋ ਰਹੀ ਹੈ। ਵੈਸੇ ਜਦੋਂ ਮੈਂ ਆਇਆ ਉਦੋਂ ਇਹ ਬੈਠੀ ਸੀ, ਜਿਹਦੇ ਕਰਕੇ ਥੋੜੀ ਇੱਕ ਪਾਸੇ ਭਲੂਣ ਸੀਗੀ। 85,000 ਦੀ ਇਹ ਗਾਂ ਦੋਸਤੋ, ਪਹਿਲਾ ਸੂਆ, ਚਾਰ ਦੰਦ ਹੈ। HF ਤੇ ਸਾਹੀਵਾਲ ਦੀ ਕ੍ਰਾਸ ਬਰੀਡ ਹੈ ਇਹ ਗਾਂ। ਜਿਹੜਾ ਭਰਾ ਪਸੰਦ ਕਰੇ, ਹਵਾਨਾ ਹਜੇ ਕਾਫੀ ਤਕੜਾ ਇਹਨੇ ਬਣਾ ਜਾਣਾ।
ਇੱਥੋਂ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ ਦੋਸਤੋ ਅਗਲੇ ਪਾਸਿਓਂ ਵੀ। ਬਾਕੀ ਜੋ ਚੀਜ਼ ਸੀ ਉਹ ਤੁਹਾਨੂੰ ਦਿਖਾਤੀ ਹੈ। ਇੱਕ ਹੋਰ ਗਾਂ ਲਾਸਟ ਉੱਤੇ ਦਿਖਾਉਣੇ ਆ, ਗੱਭਣ ਹੀ ਇਹ ਹੈ। ਇਹਦੀ ਵੀ ਆਪਾਂ ਡਿਟੇਲ, ਬਾਈ ਇਹ ਪਹਿਲਾਂ ਡਿਟੇਲ ਦੱਸ ਦਿਓ ਜੀ, ਕਿੰਨੇ ਕੁ ਦਿਨ ਲਊਗੀ ਸੂਣ 'ਚ?
ਇਹਦੇ ਵੀ ਮੰਨ ਲਓ ਜੀ ਹਲੇ 9 ਦਿਨ ਬਾਕੀ ਪਏ ਆ।
ਠੀਕ ਹੈ, ਰੇਟ ਇਹਦਾ ਕੀ ਰਹਿਣਾ?
ਦੂਜਾ ਸੂਆ ਸੂੰਦੀ ਆ। ਇਹਦਾ ਰੇਟ ਵੈੜ ਦਾ 95,000 ਆ।
ਠੀਕ ਹੈ।
ਮੰਨ ਲਓ ਵੀ ਪਲੂਣ ਦਾ ਦੁੱਧ ਪਾਇਆ ਵਾ 28 ਕਿਲੋ।
ਤੋਰ ਦਿਓ। ਸੋ ਦੋਸਤੋ ਦੂਜਾ ਸੂਆ ਹੈ, ਲੰਪੀ ਵਾਲੇ ਨਿਸ਼ਾਨ ਹੈਗੇ ਆ। ਆਪਾਂ ਨੂੰ ਇਹ ਪਤਾ ਵੀ ਬਿਮਾਰੀ ਉਦੋਂ ਬਾਅਦ ਚ ਆਈ ਨਹੀਂਗੀ, ਪਰ ਉਸ ਸੀਜ਼ਨ ਦੇ ਵਿੱਚ ਇਹ ਬਿਮਾਰੀ ਚ ਆਈ ਸੀ ਵੈੜ, ਉਹਦੇ ਕਰਕੇ ਇਹਦੇ ਪਿੰਡੇ ਤੇ ਨਿਸ਼ਾਨ ਤੁਹਾਨੂੰ ਦਿਸਦੇ ਹੋਣਗੇ। ਵੇਲ ਚੰਗੀ ਹੈ, ਕੱਦ ਵੀ ਸੋਹਣਾ ਹੈ, ਹਵਾਨਾ ਫਿਕਸ ਜਿਹਾ ਰੱਖੂਗੀ, ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। 95,000 ਇਹਦੀ ਡਿਮਾਂਡ ਹੈ। ਘੁਮਾ ਲਓ ਬਾਈ ਭਾਵੇਂ ਇੱਥੋਂ। ਸੋ ਢਾਂਚਾ ਤੁਸੀਂ ਦੇਖ ਲਓ।
ਲੰਬੀ ਲੰਬੀ ਦਾ ਤੇ ਕੱਦ ਕੁੱਦ ਦਾ ਤਾਂ ਬਹੁਤ ਅੰਤ ਨਹੀਂ ਕੋਈ ਬੱਚੀ।
ਸਹੀ ਹੈ, ਲੰਬਾਈ ਫੁੱਲ ਆ ਦੋਸਤੋ, ਹਾਈਟ ਵੀ ਸੋਹਣੀ ਹੈ। ਸੋ ਇਹ ਅੱਜ ਦੀ ਵੀਡੀਓ ਦੇ ਨਗ ਤੁਹਾਨੂੰ ਮੈਂ ਦਿਖਾਤੇ ਪੰਜ। ਪੰਜਾਂ ਬਾਰੇ ਡਿਟੇਲ ਬਾਈ ਨੇ ਦੱਸਤੀ ਹੈ। ਜਿਹੜਾ ਭਰਾ ਕੋਈ ਵੀ ਨਗ ਖਰੀਦਣਾ ਚਾਹੁੰਦਾ ਹੈ, ਉਹਦੀ ਤਸੱਲੀ ਆ ਕੇ ਕਰ ਸਕਦੇ ਹੋ ਤੁਸੀਂ। ਜੋ ਚੀਜ਼ ਦਿਸਦੀ ਸੀ ਉਹ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਜੋ ਦੱਸ ਸਕਦਾ ਸੀ ਉਹ ਤੁਹਾਨੂੰ ਦੱਸਤਾ ਹੈ। ਬਾਕੀ ਸੂਏ ਸੁਆਏ ਪਸ਼ੂ ਦਾ ਕੋਈ ਡਰ ਨਹੀਂ ਹੁੰਦਾ, ਭਾਵੇਂ ਦੋ ਟਾਈਮ ਦੁੱਧ ਚੋ ਲਓ, ਤਿੰਨ ਟਾਈਮ ਚੋ ਲਓ। ਜਿਵੇਂ ਖਾਸ ਕਰਕੇ ਇਸ ਝੋਟੀ ਦੀ ਜਦੋਂ ਗੱਲ ਆਪਾਂ ਕੀਤੀ ਹੈ, 15 ਕਿਲੋ ਬੌਲੇ ਤੋਂ ਸ਼ੁਰੂਆਤ ਹੈ ਇਹ ਬਾਈ ਦੱਸਦਾ, ਤੇ ਇਸ ਹਿਸਾਬ ਤੇ ਬਹੁਤ ਸੋਹਣਾ ਦੁੱਧ ਦੇਊਗੀ ਕਿਉਂਕਿ ਤਾਜੀ ਸੂਈ ਦੀ ਸ਼ੁਰੂਆਤ ਬੜੀ ਚੰਗੀ ਹੋਈ ਹੈ। ਬਾਕੀ ਸੌਦਾ ਤੁਸੀਂ ਜਿਹੜਾ ਉਹ ਬਾਈ ਦੇ ਨਾਲ ਕਰੋਗੇ, ਨੰਬਰ ਸਕਰੀਨ ਉੱਤੇ ਆਲਰੇਡੀ ਚੱਲ ਰਿਹਾ। ਸ਼ੁਰੂਆਤ 'ਚ ਬਾਈ ਨੇ ਬੋਲ ਵੀ ਦਿੱਤਾ ਸੀ, ਹਾਲਾਂਕਿ ਸਕਰੀਨ ਉੱਤੇ ਨੰਬਰ ਵੀ ਜਿਹੜਾ ਉਹ ਇਸੇ ਵੀਰ ਦਾ ਚੱਲ ਰਿਹਾ, ਇਹਦੇ ਤੇ ਤੁਸੀਂ ਕਾਲ ਕਰ ਲਓਗੇ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਵਾਸਤੇ, ਬਹੁਤ ਮਿਹਰਬਾਨੀ ਦੋਸਤੋ। ਇਹ ਸੰਧੂ ਕਲਾਂ ਪਿੰਡ ਦੇ ਵਿੱਚੋਂ ਵੀਡੀਓ ਸੀ, ਬਰਨਾਲੇ ਜ਼ਿਲ੍ਹੇ ਦੇ ਵਿੱਚੋਂ।